ਫਰੈਂਡਸ, ਬਹੁਤ ਵਾਰ ਕਲੀਨਿਕ ਤੇ ਜਦੋਂ ਮੇਰੇ ਕੋਲ ਕੋਈ ਆਉਂਦੇ ਹੈ ਤਾਂ ਉਹਨਾਂ ਦਾ ਇੱਕ ਬਹੁਤ ਆਮ ਸਵਾਲ ਮੈਨੂੰ ਜ਼ਰੂਰ ਰਹਿੰਦਾ ਹੈ, ਇਹ ਹੈ ਕਿ ਕੀ ਅਸੀਂ ਖਾਣੇ ਦੇ ਨਾਲ ਪਾਣੀ ਪੀ ਲਈਏ? ਕੀ ਮੀਲਸ ਦੇ ਦੌਰਾਨ ਪਾਣੀ ਪੀਣ ਨਾਲ ਸਾਨੂੰ ਕੋਈ ਨੁਕਸਾਨ ਤਾਂ ਨਹੀਂ ਹੋ ਸਕਦਾ? ਸਾਡਾ weight gain ਤਾਂ ਨਹੀਂ ਹੋ ਸਕਦਾ? ਸੋ ਅੱਜ ਮੈਂ ਕੋਸ਼ਿਸ਼ ਕੀਤੀ ਹੈ ਕਿ ਇਹਨਾਂ ਸਾਰੇ ਸਵਾਲਾਂ ਦਾ ਜਵਾਬ ਮੈਂ ਦਿਆਂ। ਮੈਂ dietitian Pallavi Jassal from Live Life More Diet and Wellness Clinic ਤੁਹਾਨੂੰ ਅੱਜ ਦੱਸਾਂਗੀ ਕਿ ਕੀ ਵਾਕਈ ਖਾਣਾ ਖਾਣ ਦੇ ਦੌਰਾਨ ਜੇ ਤੁਸੀਂ ਪਾਣੀ ਪੀਂਦੇ ਹੋ, ਉਹ ਤੁਹਾਡੇ ਲਈ ਨੁਕਸਾਨਦੇਹ ਹੋ ਸਕਦਾ ਹੈ ਜਾਂ ਨਹੀਂ। ਫਰੈਂਡਸ, ਜਿਹੜਾ ਸਾਡਾ ਡਾਈਜੈਸਟਿਵ ਪ੍ਰੋਸੈਸ ਹੈ ਉਹ ਬਹੁਤ ਹੀ ਕੰਪਲੈਕਸ ਪ੍ਰੋਸੈਸ ਹੈ, ਜਿਹਦੇ ਵਿੱਚ ਬਹੁਤ ਸਾਰੇ ਐਂਜ਼ਾਈਮਸ ਇਨਵੋਲਵ ਹੁੰਦੇ ਹੈ, ਬਹੁਤ ਸਾਰੇ ਹਾਰਮੋਨਸ ਇਹਦੇ ਵਿੱਚ ਇਨਵੋਲਵ ਹੁੰਦੇ ਹੈ and it is a complex process. ਔਰ ਇਹਦੇ ਵਿੱਚ ਜਿਹੜਾ ਸੋਲਿਡ ਔਰ ਲਿਕੁਇਡ ਦਾ ਕੰਬੀਨੇਸ਼ਨ ਹੈ, that is very very important, ਔਰ ਇਹੀ ਉਹ ਡਿਸਾਈਡ ਕਰਦਾ ਹੈ ਕਿ ਤੁਹਾਡਾ ਮੈਟਾਬੋਲਿਜ਼ਮ ਕਿੱਦਾਂ ਦਾ ਹੈ, ਕਿਹੜੀ ਚੀਜ਼ ਤੁਹਾਨੂੰ ਹਜ਼ਮ ਹੁੰਦੀ ਹੈ, ਕਿਹੜੀ ਚੀਜ਼ ਹਜ਼ਮ ਨਹੀਂ ਹੁੰਦੀ, ਕਿਹੜੀ ਚੀਜ਼ ਤੁਹਾਨੂੰ ਸੂਟ ਕਰਦੀ ਹੈ, ਕਿਹੜੀ ਚੀਜ਼ ਨਹੀਂ ਸੂਟ ਕਰਦੀ, ਉਹ ਸਾਰੇ ਕੰਬੀਨੇਸ਼ਨਸ ਤੇ ਡਿਪੈਂਡ ਕਰਦਾ ਹੈ। ਲੇਕਿਨ ਜਦੋਂ ਤੁਸੀਂ ਪਾਣੀ ਪੀਂਦੇ ਹੋ, ਜਦੋਂ ਤੁਸੀਂ ਖਾਣਾ ਖਾ ਰਹੇ ਹੁੰਦੇ ਹੋ, ਉਹਦੇ ਨਾਲ ਤੁਸੀਂ ਇੱਕ ਵਾਟਰ ਦਾ ਗਲਾਸ ਰੱਖਦੇ ਹੋ ਔਰ ਤੁਸੀਂ ਨਾਲ ਨਾਲ ਸਿਪ ਕਰਦੇ ਹੋ, ਰਿਸਰਚ ਨੇ ਇਹ ਸ਼ੋ ਕੀਤਾ ਹੈ ਕਿ ਇਹ ਤੁਹਾਡੇ ਸਟਮਕ ਦੇ ਪੀਐਚ ਯਾਨੀ ਕਿ ਐਸਿਡ ਔਰ ਬੇਸ ਬੈਲੈਂਸ ਉੱਤੇ ਕੋਈ ਫਰਕ ਨਹੀਂ ਪਾਉਂਦਾ। ਅਕਸਰ ਤੁਸੀਂ ਸੁਣਿਆ ਹੁੰਦਾ ਆਪਣੇ ਪੇਰੈਂਟਸ ਤੁਹਾਨੂੰ ਡਾਂਟਦੇ ਆ ਕਿ ਖਾਣੇ ਦੇ ਵਿੱਚ ਤੁਸੀਂ ਪਾਣੀ ਨਾ ਪੀਓ, ਲੇਕਿਨ ਜੇ ਆਪਾਂ ਦੇਖੀਏ ਸਾਇੰਟੀਫਿਕਲੀ ਇਹਦਾ ਬਹੁਤ ਜ਼ਿਆਦਾ ਸਾਡੇ ਕੋਲ ਪ੍ਰੂਫ ਨਹੀਂ ਹੈਗਾ ਕਿ ਖਾਣਾ ਖਾਣ ਦੇ ਦਰਮਿਆਨ ਜਦੋਂ ਅਸੀਂ ਪਾਣੀ ਪੀਂਦੇ ਹਾਂ ਤਾਂ ਇਹਦੇ ਨਾਲ ਸਾਡੀ ਬਾਡੀ ਨੂੰ ਕੋਈ ਫਰਕ ਪੈਂਦਾ ਹੈ, ਲੇਕਿਨ ਨਹੀਂ, because ਪਾਣੀ ਪੀਣ ਦੇ ਨਾਲ ਬਾਡੀ ਦਾ ਜਿਹੜਾ ਸਾਡੇ ਸਟਮਕ ਦਾ ਪੀਐਚ ਹੈ ਉਹਦੇ ਵਿੱਚ ਕੋਈ ਫਰਕ ਨਹੀਂ ਪੈਂਦਾ। ਇਸ ਤੋਂ ਬਾਅਦ ਜਿਹੜਾ ਡਾਈਜੈਸਟਿਵ ਪ੍ਰੋਸੈਸ ਹੈ, ਜੇ ਆਪਾਂ ਉਹਦੀ ਗੱਲ ਕਰੀਏ ਤਾਂ ਜਦੋਂ ਖਾਣਾ ਖਾਣ ਦੇ ਦੌਰਾਨ ਅਸੀਂ ਪਾਣੀ ਪੀਂਦੇ ਹਾਂ ਤਾਂ ਉਹਦੇ ਨਾਲ ਜੇ ਤੁਸੀਂ ਟੈਂਡੈਂਸੀ ਰੱਖਦੇ ਹੋ ਓਵਰ ਈਟ ਕਰਨ ਦੀ, ਉਹ ਤੁਹਾਡੀ ਘਟ ਜਾਂਦੀ ਹੈ because ਤੁਸੀਂ ਜਲਦੀ ਫੁੱਲ ਹੋ ਜਾਂਦੇ ਹੋ। ਸੋ ਜੇ ਤੁਹਾਨੂੰ ਕਨਸਟੀਪੇਸ਼ਨ ਰਹਿੰਦੀ ਹੈ ਤਾਂ ਉਹਦੇ ਨਾਲ ਜਦੋਂ ਤੁਸੀਂ ਪਾਣੀ ਖਾਣੇ ਦੇ ਨਾਲ ਪੀਂਦੇ ਹੋ ਤਾਂ ਤੁਹਾਡਾ ਡਾਈਜੈਸਟਿਵ ਟਰੈਕਟ ਜਿਹੜਾ ਹੈਗਾ ਉਹ ਮੋਇਸਨ ਹੋ ਜਾਂਦਾ ਹੈ ਤੇ ਤੁਹਾਨੂੰ ਕਨਸਟੀਪੇਸ਼ਨ ਨਹੀਂ ਰਹਿੰਦੀ। ਔਨ the ਕੰਟਰੇਰੀ, ਜੇ ਤੁਹਾਨੂੰ ਲੱਗਦਾ ਹੈ ਕਿ ਪਾਣੀ ਖਾਣਾ ਖਾਣ ਦੇ ਦੌਰਾਨ ਤੁਹਾਡੇ ਕੋਲ ਖਾਣਾ ਨਹੀਂ ਖਾਇਆ ਜਾ ਰਿਹਾ ਜ਼ਿਆਦਾ, ਤਾਂ ਤੁਸੀਂ ਸੋਚੋ ਕਿ ਤੁਸੀਂ ਜ਼ਰੂਰਤ ਤੋਂ ਜ਼ਿਆਦਾ ਤਾਂ ਨਹੀਂ ਪਾਣੀ ਪੀ ਰਹੇ in between the meals, that can be bad, ਉਹ ਤੁਹਾਨੂੰ ਮਾਲਨਿਊਟ੍ਰੀਸ਼ਨ ਕਰ ਸਕਦਾ ਹੈ। ਲੇਕਿਨ ਜੇ ਤੁਸੀਂ weight lose ਕਰਨਾ ਚਾਹੁੰਦੇ ਹੋ, ਆਪਣੇ ਮੈਟਾਬੋਲਿਜ਼ਮ ਨੂੰ ਚੇਂਜ ਕਰਨਾ ਚਾਹੁੰਦੇ ਹੋ, ਤਾਂ ਖਾਣਾ ਜਦੋਂ ਤੁਸੀਂ ਖਾ ਰਹੇ ਹੋ ਉਹਦੇ ਨਾਲ ਪਾਣੀ ਪੀਣਾ ਤੁਹਾਡੇ ਲਈ ਨੁਕਸਾਨਦੇਹ ਨਹੀਂ ਹੋ ਸਕਦਾ। ਇਹ ਮੇਰਾ ਪਰਸਨਲ ਥਾਟ ਹੈ। ਰਿਸਰਚ ਨੇ ਵੀ ਇਹ ਸ਼ੋਅ ਕੀਤਾ ਹੈ ਕਿ ਜਦੋਂ ਵੀ ਤੁਸੀਂ ਖਾਣਾ ਖਾਣ ਦੇ ਦਰਮਿਆਨ ਪਾਣੀ ਪੀਂਦੇ ਹੋ ਤਾਂ ਕਈ ਵਾਰ ਤੁਸੀਂ ਉਹਦੇ ਨਾਲ ਕਾਫੀ ਸਾਰੀ ਏਅਰ ਵੀ ਇਨਹੇਲ ਕਰ ਲੈਂਦੇ ਹੋ। ਜਦੋਂ ਤੁਸੀਂ ਮੂੰਹ ਖੋਲ ਕੇ ਪਾਣੀ ਲੈਂਦੇ ਹੋ ਤਾਂ ਉਹ ਤੁਹਾਨੂੰ ਗੈਸ ਜਾਂ ਬਲੋਟਿੰਗ ਕਰ ਸਕਦਾ ਹੈ। ਅਦਰਵਾਈਜ਼ ਜੇ ਤੁਹਾਡੇ ਅਸੀਂ ਡਾਈਜੈਸਟਿਵ ਐਂਜ਼ਾਈਮਸ ਦੀ ਗੱਲ ਕਰੀਏ ਤਾਂ ਉਹਨਾਂ ਦੇ ਉੱਪਰ ਪਾਣੀ ਪੀਣ ਦੇ ਨਾਲ ਕੋਈ ਵੀ ਫਰਕ ਨਹੀਂ ਪੈਂਦਾ। ਕਾਫੀ ਤਰ੍ਹਾਂ ਦੀਆਂ ਰਿਸਰਚਸ ਇਸ ਮਾਮਲੇ ਦੇ ਵਿੱਚ ਹੋਈਆਂ, ਜਿਹਦੇ ਨਾਲ ਹੁਣ ਤੁਸੀਂ ਜੇ ਪਾਣੀ ਪੀਣਾ ਚਾਹੁੰਦੇ ਹੋ ਖਾਣੇ ਦੇ ਦਰਮਿਆਨ ਤਾਂ ਤੁਸੀਂ ਸੇਫਲੀ ਲੈ ਸਕਦੇ ਹੋ, ਲੇਕਿਨ ਹਾਂ, ਜੇ ਬਹੁਤ ਸਾਰੀ ਏਅਰ ਤੁਸੀਂ ਇਨਹੇਲ ਕਰ ਰਹੇ ਹੋ, that is bad for you.
ਹਰ ਰੋਜ਼ ਤੁਹਾਨੂੰ at least ten to twelve glasses of water ਲੈਣਾ ਚਾਹੀਦਾ ਹੈ, ਪਾਰਟਿਕੂਲਰਲੀ ਉਦੋਂ ਜੇ ਤੁਹਾਨੂੰ ਕਨਸਟੀਪੇਸ਼ਨ ਹੋਵੇ ਜਾਂ ਤੁਸੀਂ ਸਲੋ ਮੈਟਾਬੋਲਿਜ਼ਮ ਦੇ ਸ਼ਿਕਾਰ ਹੋ। ਸੋ ਪਾਣੀ ਦੇ ਬਾਰੇ ਜ਼ਰੂਰ ਸੋਚੋ because water is life. So this is dietitian Pallavi Jassal now saying bye until we meet again. Stay blessed and live life more.